ਪਹੇਲੀ। ਗਿੱਲੇ ਕੱਪੜਿਆਂ ਨੂੰ ਧੁੱਪ ਵਿੱਚ ਸੁਕਾਇਆ ਜਾਂਦਾ ਹੈ, ਪਰ ਇਹੋ ਜਿਹੀ ਕਿਹੜੀ ਚੀਜ਼ ਹੈ ਜਿਸ ਨੂੰ ਧੁੱਪ ਵੀ ਨਹੀਂ ਸੁਕਾ ਸਕਦੀ? ਦੱਸੋ ਤੁਸੀਂ। ਇਸ ਦਾ ਸਹੀ ਜਵਾਬ ਹੈ ਪਸੀਨਾ। ਦੂਸਰੀ ਪਹੇਲੀ। ਕੋਈ ਇਹੋ ਜਿਹੀ ਚੀਜ਼ ਦੱਸੋ ਜਿਹੜੀ ਬਿਨਾਂ ਪੈਰਾਂ ਤੋਂ ਭੱਜਦੀ ਹੈ ਅਤੇ ਮੁੜ ਕੇ ਵਾਪਸ ਨਹੀਂ ਆਉਂਦੀ। ਇਸ ਦਾ ਸਹੀ ਜਵਾਬ ਹੈ ਸਮਾਂ। ਤੀਸਰੀ ਪਹੇਲੀ। ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ, ਕੀ ਜਨੌਰ ਜਾਂਦੇ ਨੇ? ਇਸ ਦਾ ਸਹੀ ਜਵਾਬ ਹੈ ਰੇਲ ਗੱਡੀ ਦੇ ਡੱਬੇ। ਚੌਥੀ ਪਹੇਲੀ। ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਵਿੱਚ ਬੈਠਾ ਗੁਦਗੁਦਾ ਪਠਾਨ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਚੁੱਲ੍ਹਾ, ਤਵਾ ਤੇ ਰੋਟੀ। ਪੰਜਵੀਂ ਪਹੇਲੀ। ਅੱਗਿਓਂ ਨੀਵਾਂ, ਪਿੱਛਿਓਂ ਉੱਚਾ, ਘਰ ਘਰ ਫਿਰੇ ਹਰਾਮੀ ਲੁੱਚਾ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਛੱਜ। ਛੇਵੀਂ ਪਹੇਲੀ। ਨਿੱਕੀ ਜਿਹੀ ਪਿੱਦਣੀ ਪਿੱਦ-ਪਿੱਦ ਕਰਦੀ, ਸਾਰੇ ਜਹਾਨ ਦੀ ਲਿੱਦ ਇਕੱਠੀ ਕਰਦੀ। ਇਸ ਦਾ ਸਹੀ ਜਵਾਬ ਹੈ ਬੌਕਰ ਤੇ ਝਾੜੂ। ਸੱਤਵੀਂ ਪਹੇਲੀ। ਬਾਪੂ ਕਹੇ ਤਾਂ ਅੜ ਜਾਂਦਾ, ਚਾਚਾ ਕਹੇ ਤਾਂ ਖੁੱਲ੍ਹ ਜਾਂਦਾ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਬੰਦ ਤੇ ਖੁੱਲ੍ਹਾ ਮੂੰਹ। ਅੱਠਵੀਂ ਪਹੇਲੀ। ਦੋ ਗਲੀਆਂ ਇੱਕ ਬਾਜ਼ਾਰ, ਵਿੱਚੋਂ ਨਿਕਲਿਆ ਥਾਣੇਦਾਰ, ਚੁੱਕ ਕੇ ਮਾਰ ਕੰਧ ਦੇ ਨਾਲ, ਦੱਸੋ ਕੀ?
ਇਸ ਦਾ ਸਹੀ ਜਵਾਬ ਹੈ ਵਗਿਆ ਹੋਇਆ ਨੱਕ। ਨੌਵੀਂ ਪਹੇਲੀ, ਬਿਨਾਂ ਦੱਸੇ ਰਾਤ ਨੂੰ ਆਉਂਦੇ ਹਨ, ਬਿਨਾਂ ਚੋਰੀ ਕੀਤੇ ਚਲੇ ਜਾਂਦੇ ਹਨ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਤਾਰੇ। ਦਸਵੀਂ ਪਹੇਲੀ, ਇੱਕ ਅੰਨ੍ਹੇ ਦੀ ਘਰਵਾਲੀ ਨੂੰ ਬਹਿਰਾ ਭਜਾ ਕੇ ਲੈ ਜਾਂਦਾ ਹੈ। ਗੂੰਗੇ ਨੇ ਵੇਖ ਲਿਆ, ਹੁਣ ਗੂੰਗਾ ਅੰਨ੍ਹੇ ਨੂੰ ਕਿਵੇਂ ਦੱਸੇਗਾ? ਦੱਸੋ। ਗੂੰਗਾ ਕਾਗਜ਼ 'ਤੇ ਲਿਖੇਗਾ ਤੇ ਕਿਸੇ ਹੋਰ ਆਦਮੀ ਨੂੰ ਪੜ੍ਹਨ ਲਈ ਕਹੇਗਾ। ਬਾਰ੍ਹਵੀਂ ਪਹੇਲੀ, ਉਹ ਕੀ ਹੈ ਜੋ ਤੁਹਾਡੇ ਨੱਕ 'ਤੇ ਬੈਠ ਕੇ ਕੰਨ ਫੜ ਲੈਂਦਾ ਹੈ? ਇਸ ਦਾ ਸਹੀ ਜਵਾਬ ਹੈ ਐਨਕ।